ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜ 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 ਕੇ ਮੁੰਡਾ ਖੜਕਿਆ, ਸਭ ਚੁੱਲ੍ਹਿਆਂ ਦੇ ਵਿੱਚ ਲੁਕ ਗਏ। ਬਾਪੂ ਨੇ ਅੜਬੋਵੇ ਦੀ ਖਾਲੀ ਤਕੜ ਪਾਈ ਤੋਂ ਉੱਠ ਕੇ, ਰਜੇ ਦਾਰੂ ਨਾਲ ਪੰਜ ਪੁਲਸੀਏ ਘਰ ਨੂੰ ਪੈ ਕੇ ਟੁੱਟ ਗਏ। ਬੜੇ ਬਾਈ ਨੂੰ ਕੈਂਟਰ ਲੈ ਗਈ ਤੂੜੀ ਵਾਲਿਓ ਚੁੱਕ ਕੇ। ਛੋਟੀ ਭੈਣ ਦੀ ਪਰ ਕੇ ਚੁੰਨੀ ਤੇ ਬੜੀ ਬੀਬੀ ਦੇ ਥੁੱਕੇ। ਮਾਨ ਮਣੀ ਮੈਂ ਜੰਮਿਆ ਖਾੜਕੂ ਬਣਿਆ ਅੰਦਰੋਂ ਮੱਕੇ। ਪੌਣੇ ਦਿਨ ਮੈਂ ਕੰਧ ਟੱਪ ਗਿਆ, ਤੜਕੇ ਮੋਢੇ ਪਾਲਾ। ਖਬਰਾਂ ਦੇ ਵਿੱਚ ਖੜ ਕੇ ਬੰਨਿਆ ਸ਼ੀਸ਼ੇ ਬਣਾ ਮਾਲਾ। ਨਾ ਮੈਰੀ ਤੜਕਾ ਤੁਰ ਪਿਆ ਪਦਮ ਪੇਰਾ ਪਾਲਾ। ਔਰ ਢਾੜ ਮਾ ਚੱਕੀ ਸੱਤਾਂ ਦੀ ਕਹਿ ਕੇ ਬਾਦਲ ਵਾਸੀ, ਚਾਕੂ ਦੇ ਨਾਲ ਲਿਖਿਆ ਨੂੰ ਛਾਤੀ ਉੱਤੇ ਚੜਾਸੀ। ਚਾਕੂ ਦੇ ਨਾਲ ਲਿਖਿਆ ਨੂੰ ਹਿੱਕੜੇ ਉੱਤੇ ਚੜਾਸੀ। ਮੋੜ ਮਾਵਾ ਨੂੰ ਮਨ ਪੱਤ ਮਲੇ ਨਾ ਕਹਿ ਕੇ ਜਿਆ ਡੁੰਡੀਆਂ। ਕੁੜੀਆਂ ਗਲਾ ਦੀ ਲੁੱਟੀ ਇੱਜ਼ਤ ਅਖਤਰ ਗਿਆ ਡੁੰਡੀਆਂ। ਜਗ ਜਗ ਮਾਰੇ ਅਜਵੜ ਗੱਭਰੂ ਕਿਰਿਆ ਹੋਇਆ ਡਿਆ। ਮਾਨ ਮਾਨਿਆ ਬਣ ਗਿਆ ਬਾਬਾ ਇਸਕਾ ਵਿੱਚ ਪਿਆਸਾ। ਵਾਗ ਲਗੇ ਗਾਣੇ ਅਰਜ ਘੜੀ ਆ ਗਈ ਨਗਿਆ ਦੀ ਲਸ਼ਾ। ਵਾਗ ਲਗੇ ਗਾਣੇ ਅਰਜ ਘੜੀ ਆ ਗਈ ਨਗਿਆ ਦੀ ਲਸ਼ਾ। ਮੈਂ ਸ਼ਹੀਦ ਮਨ ਮੋਦਨ ਕਰਦਾ, ਮੈਂ ਸ਼ਹੀਦ ਮਨ ਮਤ ਕਰਦਾ। ਚਿੱਲਾ ਚੋਲਾ ਢਿੱਲਾ ਚੋਲਾ ਸ਼ਬੜਾ ਲੁਸ਼ਾਲਾ ਸ਼ਕੇ ਵੈਰ ਤਰੀ ਹਨਮਾਨ ਗਤਰੇ ਲਿਖਿਆ ਪਿਸੋ ਕਸ ਕੇ ਵਰੀ ਕੁੜਾ ਨੇ ਲੱਗੇ ਗੁੜਨ ਕਿੱਥੋਂ ਜਾਂਦੇ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।